ਹਾਂਜੀ, ਮੈਂ ਤੁਹਾਡਾ ਆਪਣਾ ਜਾਨ ਕਲਸੀ, ਤੁਸੀਂ ਦੇਖ ਰਹੇ ਹੋ lok masle ਚੈਨਲ। ਜਿੱਦਾਂ ਕਿ ਅੱਜ ਪਤਾ ਕਿ ਇੱਕ ਨੌਜਵਾਨਾਂ ਨੇ ਇੱਕ ਇੱਕ ਬਹੁਤ ਬੜਾ ਹੜ੍ਹ ਆਇਆ ਜੇ ਕਹਿ ਸਕਦੇ Italy ਦੀ ਧਰਤੀ ਤੇ। ਤੁਸੀਂ ਦੇਖ ਸਕਦੇ ਹੋ ਕਿੱਡਾ ਇਕੱਠ ਨੌਜਵਾਨਾਂ ਦਾ, ਜੇ ਕਿ ਕਬੱਡੀ ਦਾ ਮੈਚ ਹੋਣ ਜਾ ਰਿਹਾ ਬਹੁਤ ਹੀ ਵਿਸ਼ਾਲ ਇਕੱਠ ਦੇ ਵਿੱਚ, ਜੇ ਕਿ ਸਾਡੇ ਰਿਮੀ ਭਾਜੀ, ਇਹ ਇਹਨਾਂ ਦਾ ਇੱਕ ਯੋਗਦਾਨ ਹੈ ਕਿ ਬਹੁਤ ਬੜਾ ਤੁਹਾਡਾ ਉਪਰਾਲਾ ਉਪਰਾਲਾ ਹੈ ਜੀ, ਜਿਹੜਾ ਕਿ ਤੁਸੀਂ ਇੱਕ ਐਡੀ ਵੱਡੀ ਨੌਜਵਾਨ ਨੂੰ ਇਕੱਠਾ ਕਰਕੇ ਕਬੱਡੀ ਦਾ ਕੱਪ ਕਰਾ ਰਹੇ ਆ। ਕਿੱਦਾਂ ਮਹਿਸੂਸ ਹੁੰਦਾ ਜੀ ਤੁਹਾਨੂੰ?
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ lok masle ਚੈਨਲ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਆਵਾਜ਼ ਜਿਹੜੀ ਉਹ ਬੁਲੰਦ ਕੀਤੀ ਆ। ਸੋ ਅੱਜ ਦਾ ਜਿਹੜਾ ਮੈਚ ਹੈ ਕਬੱਡੀ ਦਾ ਮਹਾਕੁੰਭ ਹੋਣ ਜਾ ਰਿਹਾ, ਆਪਣੀ ਮਾਂ ਖੇਡ ਕਬੱਡੀ ਨੂੰ ਜਿਹੜਾ ਅਸੀਂ ਜਾਗਰਤ ਰੱਖਣ ਵਾਸਤੇ ਜਿਹੜੇ ਅੱਜ ਆ ਮੈਚ ਜਿਹੜੇ ਆ ਹੋ ਰਹੇ ਨੇ, ਸਾਰੇ ਹੀ ਜਿਹੜੇ ਭਰਾ ਆਏ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਸਭ ਤੋਂ ਪਹਿਲਾਂ ਜਿਨ੍ਹਾਂ ਨੇ ਕਿ ਸਹਿਯੋਗ ਦਿੱਤਾ ਤੇ ਆਪਣੀ ਜਿਹੜੀ ਆਪਣਾ ਜਿਹੜਾ ਸੱਭਿਆਚਾਰ ਆ ਉਹਨੂੰ ਕਾਇਮ ਰੱਖਿਆ ਵਾ। ਸੋ ਅੱਜ ਦਾ ਜਿਹੜਾ ਮਹਾਕੁੰਭ ਹੋਣ ਜਾ ਰਿਹਾ, ਇਹਨਾਂ ਸਾਰੇ ਸਹਿਯੋਗੀਆਂ ਦੇ ਆਪਣੇ ਪੰਜਾਬ ਦੀ ਧਰਤੀ ਨੂੰ, ਆਪਣੇ ਪੰਜਾਬ ਦੇ ਸੱਭਿਆਚਾਰ ਨੂੰ, ਆਪਣਾ ਵਿਰਸਾ ਜਿਹੜਾ ਸੰਭਾਲਣ ਵਾਸਤੇ ਜਿਹੜਾ ਅਸੀਂ ਅੱਜ ਇੱਕ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਜਿਹੜਾ ਇਹ ਉਪਰਾਲਾ ਜਿਹੜਾ ਸਾਰੇ ਨੌਜਵਾਨਾਂ ਨੇ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਸਭ ਤੋਂ ਪਹਿਲਾਂ ਜਿਹੜੇ ਆਏ ਸੱਜਣ, ਇਹਨਾਂ ਦਾ ਜੀ ਆਇਆਂ ਨੂੰ ਆ। ਸੋ ਸਾਰੇ ਹੀ ਰਲ ਮਿਲ ਕੇ ਜਿਹੜਾ ਅੱਜ ਕਬੱਡੀ ਦਾ ਇਹ ਮੈਚ ਜਿਹੜਾ ਕਰਵਾ ਰਹੇ ਨੇ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ, ਆਪਣੇ ਸੱਭਿਆਚਾਰ ਨੂੰ ਸਾਂਭਣ ਵਾਸਤੇ ਹੋ ਰਿਹਾ। ਸੋ ਸਾਰਿਆਂ ਦੇ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਸੀਂ ਕੀ ਸੰਦੇਸ਼ ਚਾ- ਦੇਣਾ ਚਾਹੁੰਦੇ ਪਿੱਛੇ ਪੰਜਾਬੀਆਂ ਨੂੰ ਜਾਂ ਇੱਥੇ ਦੇ ਜਿਹੜੇ ਜਨਰੇਸ਼ਨ ਆ ਪੰਜਾਬੀ ਜਿਹੜੇ ਕਿ ਗਲਤ ਪਾਸੇ ਤੁਰ ਚੁੱਕੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅਹ ਵੇਖੋ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਨਸ਼ਿਆਂ ਨੂੰ ਮੁਕਤ ਕਰਨ ਵਾਸਤੇ ਜਿਹੜਾ ਕਬੱਡੀ ਦਾ ਤੇ ਆਪਣੀਆਂ ਖੇਡਾਂ ਦੇ ਨਾਲ ਜੁੜਨ ਦਾ ਤੇ ਆਪਣੇ ਸੱਭਿਆਚਾਰ ਦੇ ਨਾਲ ਜੁੜਨ ਦਾ ਜਿਹੜਾ ਉਹ ਬੜਾ ਤਗੜਾ ਉਪਰਾਲਾ ਵਾ। ਸੋ ਸੰਦੇਸ਼ ਇਹੀ ਆ ਕਿ ਆਪਾਂ ਜਿਹੜੀ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਇਹੋ ਜਿਹੇ ਮੇਲਿਆਂ ਦੇ ਵਿੱਚ ਜ਼ਰੂਰ ਜਿਹੜਾ ਯੋਗਦਾਨ ਪਾਈਏ, ਵੱਧ ਤੋਂ ਵੱਧ ਆਈਏ, ਆਪਣੇ ਗਾਂਹ ਨਿਆਣਿਆਂ ਨੂੰ ਵੀ ਦੱਸੀਏ ਵੀ ਹਾਂ ਸਾਡਾ ਸੱਭਿਆਚਾਰ ਕੀ ਆ। ਜਿਹੜੇ ਅੱਜ ਦੀ ਪੀੜ੍ਹੀ ਜਿਹੜੀ ਅੱਗੋਂ ਨਸ਼ਿਆਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਤੇ ਇੱਥੇ ਵੀ ਜਿਹੜਾ ਬਹੁਤ ਜ਼ਿਆਦਾ ਨਸ਼ਾ ਚੱਲਣ ਡਿਆ, ਉਹਨੂੰ ਮੁਕਤ ਕਰਨ ਵਾਸਤੇ ਜਿਹੜੇ ਇਹ ਸਹਿਯੋਗ ਆ, ਉਹ ਸਾਰਿਆਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ। ਸੋ ਸੰਦੇਸ਼ ਇਹੀ ਆ ਕਿ ਨਸ਼ੇ ਛੱਡ ਕੇ ਆਪਣਾ ਜਿਹੜਾ ਸੱਭਿਆਚਾਰ ਆ ਉਹਨੂੰ ਸਾਂਭੀਏ, ਆਪਣੇ ਵਿਰਸੇ ਨੂੰ ਸਾਂਭੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਹ ਸਾਹਮਣੇ ਕਹਿੰਦੇ ਰੇਡ ਪੈਂਦੀ, ਜਾਫੀ ਚਾਰ ਨੇ, ਚਾਰ ਤਿਆਰ ਨੇ। ਹਾਂ ਬੱਲੇ ਪਾਣੀ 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 ਦਾ ਕਰੋ ਜੀ ਗਰਾਊਂਡ ਵਿੱਚ ਪਾਣੀ। ਹਾਂਜੀ, ਲਾਓ ਸਾਹਮਣੇ ਕਹਿੰਦੇ ਲਓ ਅਗਲੀ ਕ- ਕਹਿੰਦਾ ਆਉਣ ਵਾਲੇ ਕਿਸੇ ਵੀ ਕੰਮ ਤੇ ਢੰਡੋਵਾਲੀਏ ਸਾਬੀ ਦਾ ਸੇਵਾ ਇੱਕ ਪੰਜਾਬੀ ਹੁਣ ਮਸ਼ਹੂਰ ਨੂੰ ਕੀਤਾ ਜਾਵੇਗਾ ਮੇਰੇ ਮਿੱਤਰੋ। ਇਹ ਵੀ ਢੰਡੋਵਾਲੀਆ ਇਹ ਸਰਕਾਰੀ ਨੂੰ ਬਾਕੀ। ਉਹ ਕਹਿੰਦੇ।
ਇਹ ਰੌਲਾ ਤਾਂ
ਸਾਡਾ ਵੀਰ, ਨਾਲ ਹੀ ਪੂਰਨ ਗੋਤੋ ਲਿੰਗੋ, ਨਾਲ ਕਹਿੰਦੇ ਲੱਖਾ ਸਾਡਾ ਵੀਰ, ਉਹ ਕਹਿੰਦੇ ਕੀਪਾ ਸਾਡਾ ਵੀਰ ਆਇਆ ਲੰਮਿਆਂ ਦਾ, ਉਸ ਵੀਰ ਦਾ ਵੀ ਧੰਨਵਾਦ। ਨਾਲ ਮਨਕੀਰਤ ਸਿੰਘ ਆਇਆ, ਨਾਲ ਕਹਿੰਦੇ ਕੱਕੂ ਸਾਡਾ ਵੀਰ, ਇਹਨਾਂ ਸਾਰਿਆਂ ਭਰਾਵਾਂ ਦਾ ਧੰਨਵਾਦ। ਨਾਲ ਲੱਖਾ ਗੋਤੋ ਲਿੰਗੋ ਵਾਲਾ ਵੀ ਆਇਆ ਹੋਇਆ ਹੈ।